1761 ਬਿਕਰਮੀ ਸੰਮਤ ਦੀ ਗੱਲ ਹੈ, ਜਿਸ ਦਿਨ ਛੋਟੇ ਸਾਹਿਬਜ਼ਾਦੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੂੰ ਨਿਉਆਂ ਦੇ ਵਿੱਚ ਚਿਣਨ ਦੇ ਲਈ ਫਤਵਾ ਪਾਸ ਕੀਤਾ ਗਿਆ ਸੀ। ਕਈ ਪ੍ਰਕਾਰ ਦੇ ਉੱਥੇ ਜਲਾਦ ਹੋਣਗੇ। ਉਹਨਾਂ ਨੂੰ ਜਦੋਂ ਸਾਹਿਬਜ਼ਾਦਿਆਂ ਨੂੰ ਨਿਉਆਂ ਦੇ ਵਿੱਚ ਚੁਣਨ ਦੇ ਲਈ ਆਖਿਆ ਤੇ ਇਤਿਹਾਸ ਦੱਸਦਾ ਹੈ ਕਿ ਕਿਸੇ ਨੇ ਵੀ ਸਾਹਿਬਜ਼ਾਦਿਆਂ ਦੇ ਉੱਤੇ ਇਹ ਤਸ਼ੱਦਦ ਜ਼ੁਲਮ ਕਰਨ ਦੀ ਹਾਮੀ ਨਹੀਂ ਭਰੀ। ਸਮਾਣੇ ਦੇ ਦੋ ਭਰਾ ਜਲਾਦ ਸਨ, ਜਿਹੜੇ ਕਿਸੇ ਗੁਨਾਹ ਕਰਕੇ ਉਮਰ ਕੈਦ ਕੱਟ ਰਹੇ ਸਨ। ਫਿਰ ਉਹਨਾਂ ਨੂੰ ਇਹ ਲਾਲਚ ਦਿੱਤਾ ਗਿਆ ਵੀ ਤੁਸੀਂ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹਾਦਤ ਦਾ ਜਾਮ ਪਿਲਾਓਗੇ, ਤੁਹਾਡੀ ਜਿਹੜੀ ਇਹ ਉਮਰ ਕੈਦ ਹੈ, ਇਹ ਮਾਫ਼ ਕਰ ਦਿੱਤੀ ਜਾਏਗੀ। ਇਹਨਾਂ ਦੋਵਾਂ ਨੇ ਇਹ ਸ਼ਰਤ ਸੀ ਜਿਹੜੀ ਮਨਜ਼ੂਰ ਕਰ ਲਈ ਤੇ ਦੋਵੇਂ ਛੋਟੇ ਸਾਹਿਬਜ਼ਾਦੇ ਨਿਉਆਂ ਦੇ ਵਿੱਚ ਚੁਣਨ ਵਾਸਤੇ ਇਹ ਤਿਆਰ ਹੋ ਗਏ ਨੇ। ਉਸ ਵਕਤ ਦੀਆਂ ਕੁਝ ਲਾਈਨਾਂ ਅੱਲਾ ਯਾਰ ਖਾਂ ਦੇ ਸ਼ੇਅਰ ਨੇ ਜੋ ਆਪ ਸੰਗਤਾਂ ਦੇ ਨਾਲ ਸਾਂਝੇ ਕਰਨੇ ਹਨ। ਲਪਕੇ ਲਾਈਨ ਦੋਨੋਂ ਵਹੋ ਸ਼ਹਿਜ਼ਾਦਗਾਨ ਪਰ। ਇਹ ਲਿਖਦਾ ਹੈ ਕਿ ਉਹ ਦੋਵੇਂ ਭਰਾ ਨਾ ਛੋਟੇ ਸਾਹਿਬਜ਼ਾਦਿਆਂ ਨੂੰ ਫੜਨ ਦੇ ਲਈ ਅੱਗੇ ਵਧੇ ਨੇ। ਹਮਲਾ ਕੀਆ ਜਲੀਲੋਂ ਨੇ ਹਰ ਆਲੀਸ਼ਾਨ ਪਰ। ਤੇ ਉਹਨਾਂ ਜਲੀਲਾਂ ਨੇ ਛੋਟੇ ਸਾਹਿਬਜ਼ਾਦੇ ਜਿਹੜੇ ਬੜੇ ਆਲੀਸ਼ਾਨ ਮਾਸੂਮ ਨੇ, ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ ਹੈ। ਥਾ ਇਨਕਾ ਕਿੱਸਾ ਲੈ ਕੇ ਚਲੇ ਆਜ ਮਚਾਨ ਪਰ।
ਇਹਨਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਇਸ ਕਰਕੇ ਪਕੜਨਾ ਚਾਹਿਆ ਵੀ ਜਿੱਥੇ ਇਹਨਾਂ ਨੂੰ ਸ਼ਹੀਦ ਕੀਤਾ ਜਾਣਾ ਹੈ, ਜਿੱਥੇ ਕੰਧ ਚੁਣੀ ਜਾਣੀ ਹੈ, ਉਸ ਥਾਂ ਤੇ ਇਹਨਾਂ ਨੂੰ ਫੜ ਕੇ ਲਿਜਾਇਆ ਜਾਵੇ। ਬੁਨਿਆਦ ਥੀ ਧਰਮ ਕੀ ਖੁਦੀ ਜਿਸ ਮਕਾਨ ਪਰ। ਜਿੱਥੇ ਧਰਮ ਦੀ ਬੁਨਿਆਦ ਤੋਂ ਭਾਵ ਇਹ ਵੀ ਸਾਹਿਬਜ਼ਾਦਿਆਂ ਨੇ ਸ਼ਹਾਦਤ ਦਾ ਜਾਮ ਪੀ ਕੇ ਧਰਮ ਦੀ ਨਿਉ ਨੂੰ ਮਜ਼ਬੂਤ ਕਰਨਾ ਸੀ। ਬੁਨਿਆਦ ਥੀ ਧਰਮ ਕੀ ਖੁਦੀ ਜਿਸ ਮਕਾਨ ਪਰ, ਜਿਹੜੀ ਜਗ੍ਹਾ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਇਹਨਾਂ ਜ਼ਾਲਮਾਂ ਨੇ ਸ਼ਹੀਦ ਕਰਨਾ ਸੀ ਤੇ ਸਿੱਖ ਧਰਮ ਦੀਆਂ ਜਿਹੜੀਆਂ ਨਿਉਆਂ ਨੇ, ਉਹਨਾਂ ਨੇ ਮਜ਼ਬੂਤ ਹੋਣਾ ਸੀ। ਜਦੋਂ ਇਹ ਦੋਵੇਂ ਜਾਣੇ ਸਾਹਿਬਜ਼ਾਦਿਆਂ ਨੂੰ ਪਕੜਨ ਦੇ ਵਾਸਤੇ, ਆਪਣੇ ਨਾਲ ਲੈ ਕੇ ਜਾਣ ਵਾਸਤੇ ਅੱਗੇ ਵਧੇ ਨੇ, ਤੇ ਦੋਵਾਂ ਸਾਹਿਬਜ਼ਾਦਿਆਂ ਨੇ ਬੜੀ ਗਰਜਵੀਂ ਆਵਾਜ਼ ਦੇ ਵਿੱਚ ਅੱਗੋਂ ਜਵਾਬ ਦਿੱਤਾ ਹੈ। ਸਤਿਗੁਰ ਕੇ ਲਾਲ ਬੋਲੇ, ਨਾ ਛੂਣਾ ਹਮਾਰੇ ਸਾਥ। ਸਾਹਿਬਜ਼ਾਦੇ ਆਖਦੇ ਨੇ, ਸਾਨੂੰ ਪਕੜ ਕੇ ਲੈ ਕੇ ਜਾਣ ਦੀ ਲੋੜ ਨਹੀਂ ਹੈ। ਗੜਨੇ ਹਮ ਆਜ ਜਿੰਦ, ਚਲੇਂਗੇ ਖੁਸ਼ੀ ਕੇ ਸਾਥ। ਅਸੀਂ ਤੇ ਆਪਣੀ ਖੁਸ਼ੀ ਦੇ ਨਾਲ ਹੀ ਉੱਥੇ ਸ਼ਹੀਦ ਹੋਣ ਵਾਸਤੇ, ਕੰਧਾਂ ਦੇ ਵਿੱਚ ਖੜ੍ਹੇ ਹੋਣ ਵਾਸਤੇ, ਕੰਧਾਂ ਦੇ ਵਿੱਚ ਗੱਡੇ ਹੋਣ ਵਾਸਤੇ ਚਲੇ ਜਾਵਾਂਗੇ। ਵੇਖੋ ਕਿੰਨੀ ਦਲੇਰੀ ਏ, ਕਿੱਡੀ ਕਿਰਪਾ ਸੱਚੇ ਸਤਿਗੁਰ ਦੀ। ਸਤਿਗੁਰ ਕੇ ਲਾਲ ਬੋਲੇ, ਨਾ ਛੂਣਾ ਹਮਾਰੇ ਸਾਥ, ਸਾਨੂੰ ਛੂਹਣਾ ਤੱਕ ਨਹੀਂ ਤੁਸੀਂ। ਗੜਨੇ ਹਮ ਆਜ ਜਿੰਦ, ਅਸੀਂ ਆਪਣੀ ਜਿੰਦ ਕੁਰਬਾਨ ਕਰਨ ਵਾਸਤੇ, ਕੰਧਾਂ ਦੇ ਵਿੱਚ ਗੱਡਣ ਵਾਸਤੇ। ਚਲੇਂਗੇ ਖੁਸ਼ੀ ਕੇ ਸਾਥ, ਅਸੀਂ ਖੁਸ਼ੀ ਦੇ ਨਾਲ ਚੱਲਾਂਗੇ। ਹਾਥੋਂ ਮੇਂ ਹਾਥ ਡਾਲ ਕੇ ਦੋਨੋਂ ਉਹ ਨੌਨਿਹਾਲ। ਦੋਵਾਂ ਸਾਹਿਬਜ਼ਾਦਿਆਂ ਨੇ, ਦੋਵਾਂ ਭਰਾਵਾਂ ਨੇ ਇੱਕ ਦੂਜੇ ਦਾ ਹੱਥ ਫੜ ਲਿਆ ਹੈ। ਕਹਤੇ ਹੁਏ ਜ਼ਬਾਂ ਸੇ ਬੜ੍ਹੇ ਸਤਿ ਸ੍ਰੀ ਅਕਾਲ, ਤੇ ਆਪਣੀ ਜ਼ਬਾਨ ਤੋਂ ਸਤਿ ਸ੍ਰੀ ਅਕਾਲ ਦੇ ਨਾਅਰੇ ਲਾਂਦੇ ਹੋਏ ਅੱਗੇ ਵਧ ਰਹੇ ਨੇ। चेहरों पे गम का नाम ना था और ना था ਮਲਾਲ। ਸਾਹਿਬਜ਼ਾਦਿਆਂ ਦੇ ਚਿਹਰਿਆਂ ਤੇ, चेहरों पे गम का नाम ना था, ਚਿਹਰੇ ਤੇ ਗਮ ਦੀ ਤੇ ਕੋਈ ਗੱਲ ਹੀ ਨਹੀਂ ਸੀ, ਨਾਂ ਹੀ ਨਹੀਂ ਸੀ। और ना था।